ਚਿੱਟੀ ਗੋਭੀ ਵੀ ਖਾਧੀ ਹੋਊਗੀ ਜੀ ਤੁਸੀਂ, ਹਰੀ ਗੋਭੀ ਵੀ ਖਾਧੀ ਹੋਊਗੀ, ਬਟ ਅੱਜ ਵਾਲੀ ਵੀਡੀਓ 'ਚ ਆਪਾਂ ਵੇਖਾਂਗੇ ਜੀ ਜਾਮਨੀ ਗੋਭੀ ਨੂੰ ਤੇ ਨਾਲ ਵੇਖਾਂਗੇ ਜੀ ਪੀਲੀ ਗੋਭੀ ਨੂੰ ਤੇ ਬਣਾਉਣ ਦਾ ਤਰੀਕਾ ਆਪਾਂ ਦੱਸਾਂਗੇ। ਬੜਾ ਸਿੰਪਲ ਜਿਹਾ ਤਰੀਕਾ ਇਹਦਾ ਬਣਾਉਣ ਦਾ, ਬਹੁਤ ਘੱਟ ਮਸਾਲੇ ਪੈਂਦੇ ਆ ਤੇ ਇਹ ਬੜੀਆਂ ਵੰਨ ਸੁਵੰਨੀਆਂ ਅੱਜ ਕੱਲ੍ਹ ਸਬਜ਼ੀਆਂ ਆ ਰਹੀਆਂ ਵਾ। ਇਹ ਕੱਲੀਆਂ ਰੰਗ ਵਾਲੀਆਂ ਨਹੀਂ, ਇਹਨਾਂ ਦੇ ਵਿੱਚ ਤਾਕਤ ਵੀ ਬਹੁਤ ਆ। ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਆਪਾਂ ਪਾਉਣੀ ਆ ਤੇ ਕਿਹੜੇ ਮਸਾਲੇ ਆਪਾਂ ਇਹਦੇ ਵਿੱਚ ਨਹੀਂ ਪਾਉਣੇ, ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖਿਓ ਜੀ ਕਿਸ ਤਰ੍ਹਾਂ ਇਹਨੂੰ ਆਪਾਂ ਤਿਆਰ ਕੀਤਾ ਤੇ ਝਟਪਟ ਹੀ ਇਹ ਗੋਭੀ ਹੋ ਜਾਂਦੀ ਹੈ ਜੀ ਤਿਆਰ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਮੇਰੇ ਹੱਥ ਦੇ ਵਿੱਚ ਦੇਖੋ ਕਿੰਨੇ ਰੰਗਾਂ ਦੀ ਜਿਹੜੀ ਹੈ ਫੁੱਲ ਗੋਭੀ ਪਈ ਹੈ। ਇਹਨੂੰ ਵੀ ਗੋਭੀ ਕਹਿੰਦੇ ਨੇ ਕਈ ਲੋਕ, ਪਰ ਇਹਨੂੰ ਆਪਾਂ ਜ਼ਿਆਦਾਤਰ ਬੋਲਦੇ ਜੀ ਬਰੋਕਲੀ। ਤੇ ਇਹ ਹੈ ਜੀ ਸਪੈਸ਼ਲ ਆਪਣੀ ਅੱਜ ਦੀ ਜਿਹੜੀ ਰੈਸਪੀ ਆਪਾਂ ਬਣਾਉਣੀ ਆ। ਇਹ ਪਰਪਲ ਗੋਭੀ, ਜਿਹਨੂੰ ਕਿ ਜਾਮਨੀ ਗੋਭੀ ਵੀ ਬੋਲਿਆ ਜਾਂਦਾ, ਇੱਕ ਇਹ ਆਪਣੇ ਕੋਲ ਤੇ ਇੱਕ ਹੈਗੀ ਹੈ ਜੀ ਇਹ ਕੋਈ ਸੰਤਰੀ ਬੋਲਦਾ ਤੇ ਕੋਈ ਯੈਲੋ ਬੋਲਦਾ। ਇਹ ਇਸ ਰੰਗ ਦੀ ਗੋਭੀ ਆ। ਇਹ ਵੇਖ ਕੇ ਅਸੀਂ ਵੀ ਹੈਰਾਨ ਹੋ ਗਏ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਇਹ ਗੋਭੀ ਆਪਣੇ ਇੰਡੀਆ ਦੇ ਵਿੱਚ, ਆਪਣੇ ਪੰਜਾਬ 'ਚ ਮਿਲ ਜਾਂਦੀ ਆ। ਇਹਦੇ ਫਾਇਦੇ ਬਹੁਤ ਹੁੰਦੇ ਨੇ, ਜਿਵੇਂ ਕਿ ਆਮ ਆਪਾਂ ਗੋਭੀ ਖਾਂਦੇ ਆ, ਉਹਦੇ ਫਾਇਦੇ ਜਿਹੜੇ ਉਹਨਾਂ ਨਾਲੋਂ 10 ਗੁਣਾ ਵੱਧ ਇਹ ਬਰੋਕਲੀ ਦੇ ਫਾਇਦੇ ਹੁੰਦੇ ਤੇ ਬਰੋਕਲੀ ਨਾਲੋਂ ਵੀ 10 ਗੁਣਾ ਵੱਧ ਇਹ ਵਾਲੀ ਗੋਭੀ ਦੇ ਵਿੱਚ ਫਾਇਦੇ ਹੁੰਦੇ ਆ, ਕਿਉਂਕਿ ਐਂਟੀਆਕਸੀਡੈਂਟ ਬਹੁਤ ਇਹਦੇ ਵਿੱਚ ਹੁੰਦਾ, ਤਾਂ ਕਰਕੇ ਇਹਦਾ ਜਿਹੜਾ ਰੰਗ ਆ ਉਹ ਜਾਮਨੀ ਹੋ ਜਾਂਦਾ। ਤੇ ਬਾਕੀ ਜਿਹੜੀ ਵੀ ਚੀਜ਼ ਆਪਾਂ ਖਾਂਦੇ ਉਹਦੇ ਵਿੱਚ ਫਾਇਦੇ ਮਿਲਣ ਆਪਾਂ ਨੂੰ ਤੇ ਤਾਂ ਹੀ ਖਾਣ ਦਾ ਸਵਾਦ ਆ। ਸੋ ਅੱਜ ਆਪਾਂ ਇਹ ਜਿਹੜੀ ਜਾਮਨੀ ਗੋਭੀ ਬਣਾਵਾਂਗੇ, ਬਣਾਉਣ ਦਾ ਤਰੀਕਾ ਜਿਹੜਾ ਵਾ ਇਹਦੇ ਵਿੱਚ ਥੋੜਾ ਜਿਹਾ ਡਿਫਰੈਂਟ ਆ ਦੂਜੀ ਗੋਭੀ ਦੇ ਨਾਲੋਂ। ਜਿਵੇਂ ਆਪਾਂ ਦੂਜੀ ਗੋਭੀ ਦੇ ਵਿੱਚ ਬਹੁਤ ਮਿਰਚ ਮਸਾਲੇ ਪਾਉਂਦੇ ਆ, ਉਹਦੇ ਵਿੱਚ ਇਹਦੇ ਵਿੱਚ ਇੰਨਾ ਕੁਝ ਨਹੀਂ ਪੈਣਾ। ਕਿਹੜੀ ਕਿਹੜੀ ਚੀਜ਼ ਪਾਉਣੀ ਆ ਉਹ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ। ਇਹਨੂੰ ਗੋਭੀ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰਕੇ ਤੇ ਸੁਕਾ ਲਿਆ ਸੀ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਕਈ ਲੋਕ ਕਹਿ ਦਿੰਦੇ ਨੇ ਕਿ ਗੋਭੀ ਜਿਵੇਂ ਤੁਸੀਂ ਫੁੱਲ ਗੋਭੀ ਬਣਾਉਂਦੇ ਹੋ ਵੀ ਉਹ ਪਾਣੀ ਛੱਡ ਜਾਂਦੀ ਹੈ। ਤੁਸੀਂ ਜੇ ਉਹ ਗੋਭੀ ਬਣਾਉਣੀ ਨਾ, ਉਹਨੂੰ ਵਾਸ਼ ਜਿਹੜਾ ਵਾ ਘੰਟਾ ਡੇਢ ਘੰਟਾ ਪਹਿਲਾਂ ਕਰਕੇ ਰੱਖੋ ਚੰਗੀ ਤਰ੍ਹਾਂ, ਉਹ ਸੁੱਕ ਜੇ, ਫਿਰ ਉਹ ਕਦੇ ਵੀ ਗੋਭੀ ਜਿਹੜੀ ਪਾਣੀ ਨਹੀਂ ਛੱਡਦੀ, ਬੜੀ ਵਧੀਆ ਐ ਸੁੱਕੀ ਸੁੱਕੀ ਗੋਭੀ ਬਣਦੀ ਹੈ। ਸੋ ਇਸੇ ਤਰ੍ਹਾਂ ਇਹਨੂੰ ਆਪਾਂ ਬਣਾਵਾਂਗੇ। ਇਹ ਚੰਗੀ ਤਰ੍ਹਾਂ ਸੁੱਕ ਗਈ, ਹੁਣ ਇਹਦੀ ਆਪਾਂ ਕਟਿੰਗ ਕਰ ਲੈਂਦੇ ਆ। ਬਾਕੀ ਇਹਦੇ ਖਾਣ ਦੇ ਫਾਇਦੇ ਬਹੁਤ ਹੁੰਦੇ ਆ। ਹੁਣ ਕਈ ਲੋਕ ਕਹਿਣਗੇ ਕਿ ਮੈਡਮ ਇਹਨੂੰ ਕਲਰ ਕੀਤਾ ਹੋਊਗਾ, ਤੁਸੀਂ ਦੇਖ ਸਕਦੇ ਹੋ ਕਲਰ ਨਹੀਂ ਕੀਤਾ। ਇਹਦੇ ਵਿੱਚ ਵੀ ਦੇਖੋ, ਟੰਡਲ ਦੇ ਵਿੱਚ ਵੀ ਤੁਹਾਨੂੰ ਦਿਖਦਾ ਹੋਊਗਾ ਕਿ ਥੋੜਾ ਥੋੜਾ ਜਾਮਨੀ ਕਲਰ ਹੈਗਾ ਵਾ ਤੇ ਇਹਨੂੰ ਕਲਰ ਬਿਲਕੁਲ ਨਹੀਂ ਕੀਤਾ ਗਿਆ। ਬਾਕੀ ਜੇ ਕਲਰ ਕੀਤਾ ਹੁੰਦਾ ਤੇ ਆਹ ਜਿਹੜੀਆਂ ਚੀਜ਼ਾਂ ਦੇ ਵਿੱਚ ਆਉਣਾ, ਜਿਵੇਂ ਤੁਹਾਨੂੰ ਆਪਾਂ ਅੱਗੇ ਲਾਲ ਭਿੰਡੀ ਵਿਖਾਈ ਸੀ, ਲਾਲ ਮੂਲੀ ਵਿਖਾਈ ਸੀਗੀ, ਪੀਲੇ ਸ਼ਲਗਮ ਅਸੀਂ ਲਾਏ ਸੀਗੇ, ਤੇ ਹੁਣ ਸਾਨੂੰ ਇਹ ਨਵੀਂ ਚੀਜ਼ ਲੱਭੀ ਆ। ਇਹ ਵੀ ਆਪਾਂ ਹੁਣ ਕਿਆਰੀ ਦੇ ਵਿੱਚ ਅਗਲੀ ਵਾਰ ਲਾਵਾਂਗੇ। ਇਹ ਇੱਕ ਜਿਹੜੀ ਹੈਗੀ ਜਾਮਨੀ ਗੋਭੀ ਤੇ ਇੱਕ ਹੈਗੀ ਜੀ ਯੈਲੋ ਗੋਭੀ। ਜਿੰਨੀ ਵੀ ਚੀਜ਼ ਮੈਨੂੰ ਕੋਈ ਨਵੀਂ ਲੱਭੇ ਉਹ ਮੈਂ ਬੀਜਦੀ। ਤੁਸੀਂ ਵੇਖ ਸਕਦੇ ਹੋ ਮੇਰੇ ਗਾਰਡਨ ਦੇ ਵਿੱਚ ਜਿਹੜੀ ਵੀਡੀਓ ਵਿੱਚ ਵਿਖਾ ਰਹੇ ਆ ਕਿ ਆਪਾਂ ਬਰੋਕਲੀ ਵੀ ਲਗਾਈ ਹੈਗੀ ਆ, ਜਾਮਨੀ ਪੱਤਾ ਗੋਭੀ ਵੀ ਲਾਈ ਆ ਤੇ ਹਰੀ ਗੋਭੀ ਦੂਸਰੀ ਵੀ ਲਾਈ ਆਪਾਂ। ਤੇ ਇਹ ਹੈਗੀ ਹੈ ਜੀ ਜਾਮਨੀ, ਆਪਾਂ ਨੂੰ ਬਾਜ਼ਾਰੋਂ ਮਿਲੀ ਹੈ। ਤੁਸੀਂ ਇਹਦੇ ਫਾਇਦੇ ਜਿਹੜੇ ਬਹੁਤ ਜ਼ਿਆਦਾ ਜਾਣਨੇ ਹੋਣ ਤੇ ਤੁਸੀਂ ਗੂਗਲ ਤੇ ਇਹਦੇ ਫਾਇਦੇ ਸਰਚ ਕਰ ਸਕਦੇ ਹੋ। ਤੇ ਨਾਲ ਇਹ ਗੋਭੀ ਕਿੱਥੋਂ ਮਿਲਦੀ ਹੈ, ਕਈ ਲੋਕ ਕਹਿਣਗੇ ਕਿ ਸਾਡੇ ਨਹੀਂ ਮਿਲਦੀ, ਤੁਸੀਂ ਕਿਤੋਂ ਵੀ ਇਹ ਆਨਲਾਈਨ ਵੀ ਮੰਗਾ ਸਕਦੇ ਹੋ। ਤੇ ਬਾਕੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਇਹ ਆ ਗਈ ਆ। ਆਪਾਂ ਨੂੰ ਤਾਂ ਵੈਸੇ ਚੰਡੀਗੜ੍ਹ ਲਾਗੇ ਲੱਗਦਾ ਤਾਂ ਸਾਨੂੰ ਇਹ ਚੀਜ਼ਾਂ ਮਿਲ ਜਾਂਦੀਆਂ। ਹੁਣ ਇਹਦੇ ਆਪਾਂ ਕਟਿੰਗ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾਉਣੇ ਆ ਤੇ ਕੀ ਇਹਦੇ ਵਿੱਚ ਨਹੀਂ ਪਾਉਣਾ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ। ਦੇਖਣ ਨੂੰ ਵੀ ਬਹੁਤ ਵਧੀਆ ਲੱਗਣ ਦੀ। ਦੇਖੋ ਇੱਥੇ ਇੱਥੇ ਜਾਮਨੀ ਰੰਗ ਤੇ ਥੱਲੇ ਟੰਡਲ ਜਿਹੜਾ ਇਹਦਾ ਚਿੱਟਾ ਵਾ।
ਟੇਸਟ ਜਿਹੜਾ ਵਾ ਕੱਚੀ ਗੋਭੀ ਦਾ, ਉਹਦਾ ਸੇਮ ਹੀ ਜਿਵੇਂ ਫੁੱਲ ਵਾਲੀ ਗੋਭੀ ਆਪਾਂ ਖਾਂਦੇ ਹਾਂ ਉਹਦੇ ਵਾਲਾ ਹੀ ਟੇਸਟ ਆ। ਤੇ ਬਣਾ ਕੇ ਕਿੱਦਾਂ ਦੀ ਬਣਦੀ ਆ ਇਹ ਦੇਖਦੇ ਹਾਂ, ਅਸੀਂ ਵੀ ਫਸਟ ਟਾਈਮ ਹੀ ਬਣਾ ਰਹੇ ਹਾਂ ਕਿ ਬਣਾ ਕੇ ਇਹਦਾ ਟੇਸਟ ਚੇਂਜ ਹੁੰਦਾ ਕਿ ਨਹੀਂ। ਵੈਸੇ ਮੈਂ ਕੱਚੀ ਖਾ ਲਈ, ਕੱਚੀ ਗੋਭੀ ਦਾ ਕੋਈ ਵੀ ਫਰਕ ਨਹੀਂ ਦੂਸਰੀ ਗੋਭੀ ਨਾਲੋਂ, ਬਸ ਇਹਦੇ ਵਿੱਚ ਫਾਇਦੇ ਵੱਧ ਹੁੰਦੇ ਉਸ ਗੋਭੀ ਨਾਲੋਂ। ਤੇ ਗੋਭੀ ਆਪਾਂ ਸਾਰੀ ਕੱਟ ਲਈ ਹੈ ਜੀ। ਜੇ ਤੁਹਾਡੀ ਗੋਭੀ ਥੋੜੀ ਬਹੁਤੀ ਤੁਹਾਨੂੰ ਖਰਾਬ ਲੱਗਦੀ ਤਾਂ ਤੁਸੀਂ ਇਹਦੇ ਵਿੱਚ ਗਰਮ ਪਾਣੀ ਪਾ ਸਕਦੇ ਹੋ। ਸਾਡੀ ਗੋਭੀ ਬਿਲਕੁਲ ਫਰੈਸ਼ ਸੀ, ਸਾਫ਼ ਸੀ, ਇਸ ਕਰਕੇ ਮੈਂ ਇਹਨੂੰ ਪਾਣੀ 'ਚ ਪਹਿਲਾਂ ਇੱਕ ਵਾਰੀ ਧੋ ਲਿਆ, ਹੁਣ ਨਹੀਂ ਪਾ ਰਹੀ ਗਰਮ ਪਾਣੀ 'ਚ। ਤੇ ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਇੱਕ ਵੱਡਾ ਆਲੂ। ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਇਕੱਲੀ ਗੋਭੀ ਤੁਸੀਂ ਬਣਾਉਣੀ ਹੈ। ਤੇ ਨਾਲ ਇਹਦੇ ਵਿੱਚ ਪਾ ਰਹੇ ਹਾਂ ਇੱਕ ਵੱਡਾ ਪਿਆਜ਼, ਇਹ ਅਦਰਕ, ਲਸਣ ਤੇ ਹਰੀਆਂ ਮਿਰਚਾਂ ਆਪਾਂ ਇਦਾਂ ਕੱਟ ਮਾਰ ਕੇ ਪਾਵਾਂਗੇ। ਇਹਦੇ ਵਿੱਚ ਟਮਾਟਰ ਜਿਹੜਾ ਬਿਲਕੁਲ ਨਹੀਂ ਪੈਂਦਾ। ਤੇ ਇਹ ਆਪਾਂ ਜਿਹੜੇ ਗੋਭੀ ਦੇ ਕੂਲੇ ਕੂਲੇ ਡੰਡਲ ਆ ਇਹ ਵੀ ਅਸੀਂ ਵਿੱਚ ਪਾ ਰਹੇ ਹਾਂ। ਤੁਸੀਂ ਸਕਿਪ ਕਰਨਾ ਹੋਵੇ ਤਾਂ ਸਕਿਪ ਕਰ ਸਕਦੇ ਹੋ। ਸਾਨੂੰ ਇਹ ਤੋਂ ਬਿਨਾਂ ਗੋਭੀ ਕੋਈ ਵੀ ਸਵਾਦ ਨਹੀਂ ਲੱਗਦੀ। ਬਰੋਕਲੀ ਹੋਵੇ, ਦੂਜੀ ਗੋਭੀ ਹੋਵੇ, ਉਹਦੇ ਅਸੀਂ ਟੰਡਲ ਵਿੱਚ ਜ਼ਰੂਰ ਨਾਲ ਪਾਉਂਦੇ। ਇੱਧਰ ਆਪਾਂ ਰੱਖਤਾ ਸਰੋਂ ਦਾ ਤੇਲ ਤੇ ਇਹਦੇ ਵਿੱਚ ਪਾਉਂਦੇ ਹਾਂ ਆਪਾਂ ਚੁਟਕੀ ਭਰ ਹਿੰਗ, ਨਾਲ ਇੱਕ ਚਮਚ ਪਾ ਦਾਂਗੇ ਆਪਾਂ ਰਾਈ ਦਾ, ਇੱਕ ਚਮਚ ਹੀ ਜੀਰਾ ਤੇ ਅੱਧਾ ਚਮਚ ਪਾ ਦਾਂਗੇ ਇਹਦੇ ਵਿੱਚ ਆਪਾਂ ਅਜਵਾਇਣ ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਅਦਰਕ, ਲਸਣ, ਪਿਆਜ਼। ਇਹ ਤੁਸੀਂ ਕੱਟ ਕੇ ਪਿਆਜ਼ ਇਹਨੂੰ ਤੜਕਾ ਲਾਇਓ ਤਾਂ ਹੀ ਜ਼ਿਆਦਾ ਟੇਸਟੀ ਬਣਦੀ ਹੈ। ਦੂਜੀ ਗੱਲ, ਸਰੋਂ ਦੇ ਤੇਲ ਦੇ ਵਿੱਚ ਬਣਾਓਗੇ ਟੇਸਟ ਵੀ ਵੱਧ ਜਾਂਦਾ ਤੇ ਉਹਦੇ ਫਾਇਦੇ ਵੀ ਜਿਹੜੇ ਵੱਧ ਜਾਂਦੇ।
ਥੋੜਾ ਜਿਹਾ ਪਿਆਜ਼ ਤੇ ਲਸਣ ਅਦਰਕ ਭੁੱਜਣ ਤੋਂ ਬਾਅਦ ਚ ਆਪਾਂ ਇਹ ਆਲੂ ਤੇ ਟੰਡਲ ਪਾ ਦਾਂਗੇ, ਨਾਲ ਹੀ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਗੋਭੀ ਆਪਾਂ ਪਾਵਾਂਗੇ ਲਾਸਟ ਤੇ।
ਇਹਨਾਂ ਨੂੰ ਥੋੜਾ ਜਿਹਾ ਆਪਾਂ ਭੁੰਨ ਲੈਂਦੇ ਹਾਂ। ਤੇ ਆਲੂ ਆਪਣੇ ਜਿਹੜੇ ਆ ਉਹ 50% ਪੱਕ ਚੁੱਕੇ ਆ। ਇਹ ਦੇਖੋ ਟੁੱਟ ਜਾਂਦਾ ਨਾ ਆਲੂ, ਤੇ ਬਸ ਇਦਾਂ ਨੱਪ ਕੇ ਆਪਾਂ ਚੈੱਕ ਕਰ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਜਿਹੜੀ ਗੋਭੀ ਤੇ ਇਹਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਾਂਗੇ। ਪਾਣੀ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ, ਫਿਰ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜੇ ਇਹਦੇ ਫੁੱਲ ਫਾਇਦੇ ਲੈਣੇ ਆ ਤਾਂ ਤੁਸੀਂ ਇਹਨੂੰ ਥੋੜਾ ਜਿਹਾ ਸਟੀਮ ਕਰਕੇ ਉੱਤੇ ਨਮਕ ਤੇ ਉੱਤੇ ਕਾਲੀ ਮਿਰਚ ਪਾ ਕੇ ਲਸਣ ਦਾ ਤੜਕਾ ਲਾ ਕੇ ਤੁਸੀਂ ਖਾ ਸਕਦੇ ਹੋ ਇੱਕ ਸੈਲਡ ਦੀ ਤਰ੍ਹਾਂ। ਤੇ ਗੋਭੀ ਪਾ ਕੇ ਇਹਦੇ ਵਿੱਚ ਨਾ ਮਾਤਰ ਪਾਉਣੀ ਹੈ ਹਲਦੀ, ਤਾਂ ਕਿ ਉਹ ਜਿਹੜਾ ਕਲਰ ਆ ਬਰਕਰਾਰ ਰਹੇ ਉਹਦਾ। ਤੇ ਨਾਲ ਪਾਵਾਂਗੇ ਅੱਧਾ ਚਮਚ ਆਪਾਂ ਗਰਮ ਮਸਾਲਾ। ਹੋਰ ਇਹਦੇ ਵਿੱਚ ਕੋਈ ਵੀ ਲਾਲ ਮਿਰਚ ਤੇ ਦੇਗੀ ਮਿਰਚ ਤੇ ਕੁਛ ਇਹੋ ਜਿਹੀ ਚੀਜ਼ ਨਹੀਂ ਪਾਉਣੀ, ਬਸ ਇਹੀ ਚੀਜ਼ਾਂ ਪਾਉਣੀਆਂ ਨੇ ਆਪਾਂ, ਤਾਂ ਕਿ ਇਹਦਾ ਕਲਰ ਵੀ ਬਰਕਰਾਰ ਰਹੇ ਤੇ ਟੇਸਟ ਵੀ। ਹੁਣ ਗੋਭੀ ਪੱਕਣ ਤੱਕ ਇਹਨੂੰ ਭੁੰਨਦੇ ਆ ਚੰਗੀ। ਹੁਣ ਗੋਭੀ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਸਵਾਦ ਅਨੁਸਾਰ। ਪਹਿਲਾਂ ਨਹੀਂ ਪਾਇਆ ਕਿਉਂਕਿ ਆਪਾਂ ਜਿਹੜੀ ਗੋਭੀ ਉਹ ਖੜੀ ਖੜੀ ਰੱਖਣੀ ਹੈ। ਜੇ ਆਪਾਂ ਪਹਿਲਾਂ ਨਮਕ ਪਾ ਦਿੰਦੇ ਗੋਭੀ ਨੇ ਸੌਂ ਜੇ ਜਾਣਾ ਸੀਗਾ। ਤੇ ਦੇਖੋ ਇਹਦਾ ਕਲਰ ਜਿਹੜਾ ਬਰਕਰਾਰ ਹੀ ਹੈ। ਇਹਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਹਲਦੀ ਪਾਊਡਰ ਘੱਟ ਪਾਉਣਾ।
ਹੁਣ ਜਿਹੜੀ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਤੇ ਇਹਨੂੰ ਆਪਾਂ ਕੱਢ ਲੈਂਦੇ ਡੋਂਗੇ 'ਚ। ਮੱਠੇ ਮੱਠੇ ਸੇਕ ਤੇ ਆਪਾਂ ਇਹਨੂੰ ਭੁੰਨਿਆ ਵਾ ਤੇ 15-20 ਮਿੰਟ ਲੱਗ ਗਏ। ਤੁਸੀਂ ਜੇ ਜਲਦੀ ਬਣਾਉਣਾ ਚਾਹੁੰਦੇ ਹੋ ਤਾਂ ਫੁੱਲ ਜਿਹੜੇ ਛੋਟੇ ਛੋਟੇ ਕੱਟ ਸਕਦੇ ਹੋ ਤੁਸੀਂ ਇਹਦੇ। ਤੇ ਸਬਜ਼ੀ ਆਪਾਂ ਸਾਰੀ ਡੋਂਗੇ 'ਚ ਕੱਢ ਲਈ ਹੈ ਤੇ ਇਹਦੇ ਉੱਤੇ ਪਾ ਦਿੰਦੇ ਆਪਾਂ ਹਰਾ ਧਨੀਆ। ਤੇ ਲਓ ਜੀ, ਆਪਣੀ ਜਾਮਨੀ ਰੰਗ ਦੀ ਗੋਭੀ, ਜਿਹੜੀ ਕਿ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਦਊਗੀ, ਉਹ ਆਪਾਂ ਤਿਆਰ ਕਰ ਲਈ। ਤੇ ਹੁਣ ਇਹ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾ ਹੀ ਭੁੱਲਿਓ ਜੀ ਬੈਲ ਬਟਨ ਦਬਾਉਣਾ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਹੁਣ ਜਿਵੇਂ ਤੁਹਾਨੂੰ ਪਤਾ ਵਾ, ਆਪਾਂ ਪਹਿਲਾਂ ਪੰਜੀਰੀਆਂ ਬਣਾਉਂਦੇ ਸੀਗੇ, ਅਚਾਰ ਬਣਾਉਂਦੇ ਸੀਗੇ। ਅਚਾਰ ਦਾ ਸੀਜ਼ਨ ਤੇ ਅਜੇ ਵੀ, ਕਿਉਂਕਿ ਅਚਾਰ ਦਾ ਸੀਜ਼ਨ ਸਾਰੇ ਸਾਲ ਹੀ ਚੱਲਣਾ ਵਾ, ਪੰਜੀਰੀਆਂ ਦਾ ਜਿਵੇਂ ਥੋੜਾ ਘਟ ਗਿਆ। ਹੁਣ ਆਪਾਂ ਰੈਗੂਲਰ ਵੀਡੀਓ ਪਾਇਆ ਕਰਾਂਗੇ। ਤੇ ਬਾਕੀ ਜਿਹੜਾ ਪੰਜੀਰੀ ਦਾ ਕੰਮ ਉਹ ਬਾਹਰਲੇ ਦੇਸ਼ਾਂ ਦਾ ਹੀ ਅਜੇ ਜ਼ਿਆਦਾ ਹੁਣ, ਕਿਉਂਕਿ ਕੈਨੇਡਾ, ਅਮਰੀਕਾ ਜਿਵੇਂ ਅਜੇ ਤੱਕ ਠੰਡ ਪੈਂਦੀ ਆ। ਆਪਣੇ ਇੰਡੀਆ ਜਿਹੜੀ ਠੰਡ ਉਹ ਤਾਂ ਘਟ ਗਈ ਤੇ ਬਾਹਰ ਵਾਲੇ ਭੈਣ ਭਰਾ ਆਪਣੇ ਕੋਲ ਮੰਗਾਉਂਦੇ ਆ ਪੰਜੀਰੀ। ਤੇ ਤੁਸੀਂ ਵੀ ਕਿਸੇ ਨੇ ਜੇ ਗਰਮੀ ਵਾਲੀ ਪੰਜੀਰੀ ਵੀ ਮੰਗਾਉਣੀ ਹੋਵੇ ਤੇ ਉਹ ਵੀ ਆਪਾਂ ਤਿਆਰ ਕਰਦੇ ਹਾਂ ਜੀ। ਮਿਕਸ ਆਟੇ ਦੇ ਬਿਸਕੁਟ ਆਪਾਂ ਤਿਆਰ ਕਰਕੇ ਤੁਹਾਨੂੰ ਭੇਜ ਸਕਦੇ ਹਾਂ, ਮਿਕਸ ਆਟਾ ਭੇਜ ਸਕਦੇ ਹਾਂ, ਕਿਸੇ ਵੀ ਕਿਸਮ ਦਾ ਅਚਾਰ ਭੇਜ ਸਕਦੇ ਹਾਂ। ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਜ਼ਰੂਰ ਕਰਿਓ ਜੇ ਤੁਸੀਂ ਸਾਡੇ ਕੋਲ ਕੁਝ ਮੰਗਾਉਣਾ ਹੈਗਾ। ਤੇ ਨਾਲ ਹੀ ਆਪਾਂ ਇਹਦੇ ਵੀਡੀਓ ਦੇ ਵਿੱਚ ਲਿਸਟ ਵੀ ਪਾ ਦਾਂਗੇ, ਰੇਟ ਦਾ ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ। ਕਿਸੇ ਵੇਲੇ ਥੋੜਾ ਅੱਗੇ ਪਿੱਛੇ ਰੇਟ ਹੁੰਦਾ, ਕਿਉਂਕਿ ਜਿਵੇਂ ਹੁਣ ਲਸਣ 500 ਰੁਪਏ ਕਿਲੋ ਹੋ ਗਿਆ, ਉਹਦੇ ਅਚਾਰ ਦਾ ਰੇਟ ਵੀ ਉਸੇ ਤਰ੍ਹਾਂ ਵਧੂਗਾ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ।